ਹਰੇਕ ਹੀ ਕਹਿ ਦਿੰਦਾ ਵੀ ਹਰੀਆਂ ਸਬਜ਼ੀਆਂ ਖਾਓ, ਤੁਹਾਡੀ ਨਿਗਾਹ ਤੇਜ਼ ਹੋ ਜੂ, ਹੈਂ ਤੁਹਾਡਾ ਫਲਾਨਾ ਹੋ ਜੂ, ਤੁਹਾਡਾ ਧੌਂਕਾ ਹੋ ਜੂ। ਹਰੇਕ ਹੀ ਵਿਗਿਆਨੀ ਬਣ ਕੇ ਬਹਿ ਜਾਂਦਾ। ਤੇ ਆਹ ਜਿਹੜੀ ਮੈਂ ਤੁਹਾਨੂੰ ਅੱਜ ਵਾਲੀ ਗੱਲ ਦੱਸਣ ਲੱਗਿਆ ਨਾ, ਇਹ ਤੁਹਾਨੂੰ ਅੱਜ ਤੱਕ ਕਿਸੇ ਨੇ ਦੱਸੀ ਨਹੀਂ। ਤੇ ਲੈ ਮੈਂ ਤੁਹਾਨੂੰ ਦੱਸਦਾ ਵੀ ਇਹਦੇ 'ਚ ਤੇ ਇੱਥੇ ਇੱਕ ਅੱਧੀ ਹੋਰ ਵੇਖਦੇ ਆ, ਇਹਦੇ 'ਚ ਕੀ ਫਰਕ ਆ। ਹੁਣ ਤੁਸੀਂ ਦੇਖ ਲਓ, ਤੁਹਾਨੂੰ ਤਾਂ ਦੇਖਣ ਨੂੰ ਇੱਕੋ ਜਿਹੀ ਲੱਗਦੀ ਹੈ ਇਹ, ਪਰ ਮੈਂ ਜਿਹੜਾ ਤੁਹਾਨੂੰ ਫਰਕ ਦੱਸੂਗਾ ਨਾ, ਤੁਸੀਂ ਦੇਖੋਗੇ ਵੀ ਇਹ ਬਹੁਤ ਹੈਰਾਨੀ ਕਰਨ ਵਾਲੀ ਗੱਲ ਆ ਤੁਹਾਡੇ ਵਾਸਤੇ, ਕਿਉਂਕਿ ਤੁਹਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਸੀਗਾ। ਹੁਣ ਇਹਨੂੰ ਦੇਖ ਲਓ ਧਿਆਨ ਨਾਲ, ਠੀਕ ਆ, ਤੇ ਇਹਨੂੰ ਦੇਖ ਲਓ, ਤੁਹਾਨੂੰ ਕੁਛ ਲੱਗ ਰਿਹਾ ਫਰਕ? ਨਹੀਂ ਨਾ? ਹੁਣ ਮੈਂ ਤੁਹਾਨੂੰ ਦੱਸਦਾ ਕੀ ਫਰਕ ਆ। ਜਿਹੜੀ ਤਾਂ ਦੋਸਤੋ ਆਹ ਵਾਲੀ ਆ, ਇਹ ਤਾਂ ਹੈਗੀ ਆ ਸਬਜ਼ੀ ਬਣਾਉਣ ਵਾਲੀ, ਠੀਕ ਆ, ਤੇ ਜਿਹੜੀ ਆਹ ਵਾਲੀ ਆ, ਇਹ ਹੈਗੀ ਆ ਪਾਸਤਾ ਪੀਜ਼ਾ ਬਣਾਉਣ ਵਾਲੀ, ਠੀਕ ਆ। ਇਹਨੂੰ ਕਹਿੰਦੇ ਆ ਕੈਪਸੀਕਮ। ਇਹ ਕਿਉਂ ਆ ਉਹ ਵੀ ਦੱਸਦਾ ਦੱਸਦਾ ਕਾਹਲੀ ਕਾਹਦੀ ਆ ਹੈ, ਇਹ ਵੀ ਦੱਸਦਾ। ਹੁਣ ਇਹਦੇ ਨਾਲ ਤੁਸੀਂ ਆਹ ਚੀਜ਼ ਗਿਣ ਲਿਆ ਕਰੋ, ਇੱਕ, ਦੋ ਤੇ ਤਿੰਨ, ਇਹਦੇ ਤਿੰਨ ਆ, ਠੀਕ ਆ। ਇੱਧਰ ਇੱਧਰਲੇ ਪਾਸੇ ਆ ਪੂਛ ਜਿਹੀ ਹੁੰਦੀ ਆ, ਹੈਂ, ਮੱਝ ਵਾਲੀ ਪੂਛ ਨਹੀਂ, ਇਹਦੇ ਵੀ ਅੱਡ ਪੂਛ ਹੁੰਦੀ ਆ ਇੱਕ, ਤੇ ਇੱਧਰਲੇ ਪਾਸੇ ਤਿੰਨ ਹੁੰਦੀਆਂ ਇਹਦੀਆਂ, ਮਤਲਬ ਜਿਵੇਂ ਕਹਿ ਲਈਏ ਵੀ ਛੋਟੀ ਹੁੰਦੀ ਆ ਹਜੇ, ਮਤਲਬ ਹਨਾ ਡਿਵੈਲਪ ਨਹੀਂ ਹੋਈ। ਤੇ ਜਿਹੜੀ ਆਹ ਵਾਲੀ ਹੁੰਦੀ ਆ, ਇਹਦੇ ਇੱਧਰਲੇ ਪਾਸੇ ਦੇਖ ਲਓ, ਇੱਕ, ਦੋ, ਤਿੰਨ, ਚਾਰ, ਮਤਲਬ ਡਿਵੈਲਪ ਹੋਈ ਵੀ ਆ, ਵੱਡਾ ਪੀਸ ਆ ਇਹ, ਠੀਕ ਆ। ਵੀ ਇਹਦਾ ਫਰਕ ਆ ਵੀ ਇਹਦੇ 'ਚ ਨਾ ਥੋੜ੍ਹਾ ਜਿਹਾ ਮਿਠਾਸ ਜਿਹੜੀ ਉਹ ਘੱਟ ਹੁੰਦੀ ਆ, ਠੀਕ ਆ, ਤੇ ਇਹਦੇ 'ਚ ਮਿਠਾਸ ਜ਼ਿਆਦਾ ਹੁੰਦੀ ਆ। ਮਤਲਬ ਜਿਹੜੀ ਤੁਸੀਂ ਸਬਜ਼ੀ 'ਚ ਪਾਉਣੀ ਆ, ਹੈਂ, ਤੇ ਸਬਜ਼ੀ ਦਾ ਟੇਸਟ ਬਣਾਉਣਾ, ਉਹ ਤਾਂ ਆਹ ਵਾਲੀ ਪਾਉਣੀ ਆ, ਤੇ ਜਿਹੜੀ ਤੁਸੀਂ ਪੀਜੇ ਪਾਸਤੇ 'ਚ ਪਾਉਣੀ ਆ, ਉਹ ਆਹ ਵਾਲੀ ਪਾਉਣੀ ਆ। ਤੇ ਜਿਨ੍ਹਾਂ ਜਿਨ੍ਹਾਂ ਨੂੰ ਇਹ ਜਾਣਕਾਰੀ ਵਧੀਆ ਲੱਗੀ ਆ, ਨਾਲੇ ਇੱਕ ਗੱਲ ਹੋਰ ਦੱਸਦਾ ਤੁਹਾਨੂੰ, ਰੋਜ਼ ਰੋਜ਼ ਨਾ ਬੰਦਾ ਬਾਕੀ ਦੀਆਂ ਚੀਜ਼ਾਂ ਜਦੋਂ ਖਾ ਕੇ ਅੱਕ ਜਾਂਦਾ, ਤੇ ਤੁਸੀਂ ਉਹਦੇ ਆਹ ਖਾ ਕੇ ਦੇਖਿਓ, ਸੁੱਕੀ ਬਣਾ ਕੇ ਦੇਖਿਓ ਆਲੂ ਪਾ ਕੇ ਵਿੱਚ, ਤੇ ਤੁਸੀਂ ਮੈਂ ਕਹਿੰਦਾ ਨਾ ਵੀ ਤੁਹਾਡੇ ਮੂੰਹੋਂ ਨਹੀਂ ਲਹਿਣੀ। ਤੇ ਨਾਲੇ ਇਹ ਅੱਖਾਂ ਵਾਸਤੇ ਤੇ ਖੂਨ ਖਾਨ ਬਣਾਉਣ ਵਾਸਤੇ ਤੇ ਜਿਹੜੀ ਕਹਿੰਦੇ ਇਮਿਊਨਿਟੀ ਵਾਸਤੇ ਇਹ ਬਹੁਤ ਵਧੀਆ ਹੁੰਦੀ ਆ। ਤੇ ਜਿਵੇਂ ਜੇ ਇੱਕ ਨਾ ਏਅਰ ਫਰਾਈ ਨਾਂ ਦੀ ਚੀਜ਼ ਆਈ ਆ, ਉਹਦੇ ਵਿੱਚ ਬਣਾ ਕੇ ਦੇਖਿਓ, ਬਿਨਾਂ ਘਿਓ ਤੋਂ ਵੀ ਬਣ ਜਾਂਦੀ ਆ, ਠੀਕ ਹੈ। ਚਲੋ ਬਾਹਲਾ ਆਪਾਂ ਤੁਹਾਨੂੰ ਉਲਝਾ 'ਚ ਨਹੀਂ ਪਾਉਂਦੇ, ਜੇ ਨਹੀਂ ਵੀ ਉਹ ਚੀਜ਼ਾਂ ਹੈਗੀਆਂ, ਚਲੋ ਹਨਾ ਨਵੀਆਂ ਚੀਜ਼ਾਂ ਆਧੁਨਿਕ, ਤਾਂ ਵੀ ਕੋਈ ਚੱਕਰ ਨਹੀਂ, ਪਤੀਲੇ 'ਚ ਪਾ ਲਿਆ ਕਰੋ, ਟੇਸਟੀ ਬਹੁਤ ਬਣਦੀ ਹੈ। ਤੇ ਵੀਡੀਓ ਸ਼ੇਅਰ ਕਰ ਦਿਓ, ਫੋਲੋ ਕਰ ਦਿਓ ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੈ ਤਾਂ।
ਜਿਹੜੇ ਜਿਹੜੇ ਦੋਸਤ ਸਾਡੇ ਨਾਲ ਜੁੜੇ ਹੋਏ ਆ ਨਾ, ਜਿਹੜੇ ਇਸ ਵੀਡੀਓ ਦੇ ਥੱਲੇ ਕਮੈਂਟ ਕਰਨਗੇ, ਉਹਨਾਂ ਦਾ ਅਸੀਂ ਅਗਲੀ ਵੀਡੀਓ ਦੇ ਵਿੱਚ ਨਾਮ ਲਵਾਂਗੇ, ਭਾਵੇਂ ਜਿੰਨੇ ਮਰਜ਼ੀ ਹੋਣ। ਜਿਨ੍ਹਾਂ ਨੇ ਸਾਡੀ ਵੀਡੀਓ ਦੇ ਨੀਚੇ ਕਮੈਂਟ ਕੀਤਾ, ਅਸੀਂ ਸਾਰਿਆਂ ਦੇ ਨਾਮ ਲਵਾਂਗੇ। ਦੋਸਤੋ, ਵੱਧ ਤੋਂ ਵੱਧ ਕਮੈਂਟ ਕਰੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਮਿਲਦੇ ਆ ਦੋਸਤੋ ਅਗਲੀ ਵੀਡੀਓ ਦੇ ਵਿੱਚ।